ਅੱਜ ਤੋਂ ਬਾਅਦ ਸ਼ਾਇਦ ਸ਼ੁਭਕਰਨ ਨੇ ਕਦੇ ਵੀ ਦੇਹਕ ਰੂਪ 'ਚ ਸਾਹਮਣੇ ਨਹੀਂ ਆਉਣਾ, ਪਰ ਯਾਦਾਂ 'ਚ ਹਮੇਸ਼ਾ ਰਹੂਗਾ। ਕੀ ਉਹ ਘਾਟਾ ਕਦੇ ਪਰਿਵਾਰ ਦੇ ਲਈ ਪੂਰਾ ਹੋ ਸਕਦਾ, ਤੁਹਾਨੂੰ ਲੱਗਦਾ ਹੈ?
ਬਿਲਕੁਲ ਨਹੀਂ ਜੀ, ਇਹ ਨਾ ਘਾਟਾ ਪਰਿਵਾਰ ਲਈ ਪੂਰਾ ਹੋ ਸਕੇ, ਨਾ ਲੋਕਾਂ ਲਈ ਪੂਰਾ ਹੋ ਸਕੇ। ਪਰ ਇੱਕ ਗੱਲ ਹੈ ਵੀ ਜਿਹੜੇ ਸ਼ਹੀਦ ਹੈ ਉਹ ਮਰ ਕੇ ਅਮਰ ਹੋ ਜਾਂਦੇ ਨੇ, ਉਹ ਮਰ ਕੇ ਵੀ ਸਦੀਆਂ ਤੱਕ ਜਿਉਂਦੇ ਰਹਿੰਦੇ ਨੇ। ਭਾਵੇਂ ਉਹ ਸਰੀਰਕ ਰੂਪ ਦੇ ਵਿੱਚ ਠੀਕ ਹੈ, ਅੱਜ ਉਹਨਾਂ ਦੀ ਅੰਤਮ ਯਾਤਰਾ ਹੈ, ਇਸ ਤੋਂ ਬਾਅਦ ਉਹਨਾਂ ਨੂੰ ਅਗਨੀ ਭੇਟ ਕਰ ਦੇਣੀ ਹੈ, ਉਹਨਾਂ ਦਾ ਦਾਹ ਸੰਸਕਾਰ ਕਰ ਦੇਣਾ। ਉਹਨਾਂ ਦੀ ਸਰੀਰਕ ਜਿਹੜੀ ਸਰੂਪ ਹੈ ਅਸੀਂ ਅੱਜ ਲਾਸਟ ਵਾਰੀ ਦੇਖ ਰਹੇ ਹਾਂ, ਪਰ ਉਹ ਲੋਕਾਂ ਦੇ ਦਿਲਾਂ ਦੇ ਵਿੱਚ ਹਮੇਸ਼ਾ ਜਿਉਂਦਾ ਰਹੂਗਾ। ਜਿੰਨਾ ਚਿਰ ਕਿ ਧਰਤੀ ਤੇ ਚੰਦ ਰਹਿਣਗੇ, ਸੂਰਜ ਰਹਿਣਗੇ, ਓਨਾ ਚਿਰ ਉਹਨਾਂ ਦੀ ਜਿਹੜੀ ਯਾਦ ਹੈ ਉਹ, ਕਿਉਂਕਿ ਇਹ ਕਰੋੜਾਂ ਇੱਕ ਪਰਿਵਾਰ ਦਾ ਨਹੀਂ ਜਿਹੜਾ ਇਹ ਅੰਦੋਲਨ ਹੈ, ਇਹ ਜਿਹੜੀਆਂ ਮੰਗਾਂ ਨੇ ਇਹ ਕਰੋੜਾਂ ਲੋਕਾਂ ਦੀਆਂ ਨੇ, ਦਸ ਕਰੋੜ ਲੋਕਾਂ ਦੀਆਂ ਨੇ, ਅੱਸੀ ਕਰੋੜ ਲੋਕਾਂ ਦੀਆਂ ਹੈਗੀਆਂ ਨੇ। ਇਸ ਕਰਕੇ ਉਹਨਾਂ ਲੋਕਾਂ ਦਾ ਇਹ ਸ਼ਹੀਦ ਹੈ। ਜਦੋਂ ਵੀ ਕੋਈ ਕਿਸਾਨ ਅੰਦੋਲਨ ਦੀ, ਕਿਸਾਨ ਜਮਾਤ ਦੀ ਗੱਲ ਆਊਗੀ, ਕਿਸਾਨ ਭਾਈਚਾਰੇ ਦੀ ਇਤਿਹਾਸ ਹੋਊਗਾ, ਤਾਂ ਉਹਦੇ ਵਿੱਚ ਜਿਹੜਾ ਹੈਗਾ ਸ਼ੁਭਕਰਨ ਹੈ ਜਿਹੜਾ, ਉਹਦਾ ਨਾਂ ਇਸ ਸੁਨਹਿਰੀ ਅੱਖਰਾਂ 'ਚ ਆਊਗਾ ਜੀ।
ਮੈਂ ਉਹੀ ਜ਼ਿਕਰ ਕਰ ਰਿਹਾ ਸੀ ਫੂਲ ਸਾਹਿਬ, ਹੁਣ ਤੱਕ ਸਿੰਘੂ ਬਾਰਡਰ ਉੱਪਰ, ਟਿੱਕਰੀ ਬਾਰਡਰ ਉੱਪਰ, ਗਾਜ਼ੀਪੁਰ ਬਾਰਡਰ ਦੇ ਉੱਪਰ ਸੱਤ ਸੌ ਸਾਢੇ ਸੱਤ ਸੌ ਕਿਸਾਨਾਂ ਦੀਆਂ ਜਾਨਾਂ ਗਈਆਂ, ਪਰ ਕਿਸੇ ਨੂੰ ਸ਼ਹੀਦ ਦਾ ਦਰਜਾ ਸਰਕਾਰ ਦੇ ਵੱਲੋਂ ਅਫੀਸ਼ੀਅਲ ਤੌਰ ਤੇ ਨਹੀਂ ਦਿੱਤਾ ਗਿਆ। ਸ਼ੁਭਕਰਨ ਪਹਿਲਾ ਹੈਗਾ ਉਹ ਸ਼ਹੀਦ ਜਿਸ ਨੂੰ ਸ਼ਹੀਦ ਦਾ ਦਰਜਾ ਦਿੱਤਾ ਗਿਆ।
ਇਹ ਦੇਖੋ ਜੀ, ਉਹਨਾਂ ਨੇ ਸ਼ਹੀਦ ਦਾ ਦਰਜਾ ਦੇ ਕੇ ਜਿਹੜੀ ਇੱਕ ਕਰੋੜ ਰੁਪਏ ਦੀ ਸਹਾਇਤਾ ਰਾਸ਼ੀ ਦਾ ਐਲਾਨ ਕੀਤਾ ਸੀਗਾ ਇਹ, ਤੇ ਨਾਲ ਹੀ ਉਹਨਾਂ ਨੇ ਬਿਆਨ ਦੇ ਵਿੱਚ ਭਗਵੰਤ ਮਾਨ ਨੇ ਲਾਈਵ ਹੋ ਕੇ ਇਹ ਵੀ ਬਿਆਨ ਦਿੱਤਾ ਸੀ ਵੀ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ, ਜਿਹੜੇ ਉਹਦੇ ਜ਼ਿੰਮੇਵਾਰ ਹੈ ਸ਼ੁਭਕਰਨ ਦੀ ਮੌਤ ਦੇ, ਉਹਦੇ ਕਤਲ ਦੇ ਜ਼ਿੰਮੇਵਾਰ ਨੇ। ਪਰ ਉਹਨਾਂ ਨੂੰ ਇਹ ਭੁਲੇਖਾ ਸੀਗਾ ਵੀ ਜਦੋਂ ਐਡੀ ਵੱਡੀ ਰਾਸ਼ੀ ਦੇਤੀ ਤਾਂ ਅੱਖਾਂ ਫਿਰ ਜਾਣਗੀਆਂ ਤੇ ਕੋਈ ਮਤਲਬ ਕਾਰਵਾਈ ਕਰਨ ਵਾਲੀ ਜਿਹੜੀ ਦੋਸ਼ੀ ਹੈ ਉਹਨਾਂ ਦੇ ਵਿਰੁੱਧ ਕਾਰਵਾਈ, ਉਹਨਾਂ ਨੂੰ ਸਜ਼ਾਵਾਂ ਦਿਵਾਉਣ ਵਾਲੀ ਗੱਲ ਦੀ ਕੋਈ ਛੱਡ ਦੇਣਗੇ ਵਿੱਚ ਐਡੀ ਵੱਡੀ ਰਕਮ ਦੇਖ ਕੇ। ਪਰ ਅਸੀਂ ਉਹ ਪਰਿਵਾਰ ਦੇ ਵੀ ਧੰਨਵਾਦੀ ਹਾਂ ਜਿਹੜੇ ਜਥੇਬੰਦੀਆਂ ਦੇ ਨਾਲ ਅਖੀਰ ਤੱਕ ਖੜਿਆ ਰਿਹਾ ਤੇ ਉਹਨਾਂ ਨੇ ਕਿਹਾ ਵੀ ਅਸੀਂ ਕਰੋੜ ਨੂੰ ਵੀ ਲੱਤ ਮਾਰਦੇ ਹਾਂ, ਅਸੀਂ ਨੌਕਰੀ ਨੂੰ ਵੀ ਲੱਤ ਮਾਰਦੇ ਹਾਂ। ਸਾਡੇ ਲਈ ਜਿਹੜੇ ਵੀ ਤਾਕਤ ਨੇ, ਜਿਹੜੇ ਵੀ ਬੰਦੇ ਨੇ, ਜਿਹੜੇ ਵੀ ਅਧਿਕਾਰੀ ਨੇ ਇਹਦਾ ਹੁਕਮ ਦਿੱਤਾ ਤੇ ਜਾਂ ਉਹਨਾਂ ਨੇ ਗੋਲੀ ਮਾਰੀ ਹੈ, ਉਹ ਸਾਡੇ ਲਈ ਉਹਨੂੰ ਸਜ਼ਾ ਦਿਵਾਉਣਾ ਸਾਡੇ ਲਈ ਪਹਿਲੀ ਗੱਲ ਹੈ। ਜਿੰਨਾ ਚਿਰ ਤੱਕ ਉਹਦੀ ਐਫ ਆਈ ਆਰ ਨਹੀਂ ਹੁੰਦੀ, ਅਸੀਂ ਕੋਈ ਵੀ ਉਹਦਾ ਨਾਂ ਉਹਦਾ ਅਸੀਂ ਪੋਸਟਮਾਰਟਮ ਕਰਾ ਕੇ ਨਾ ਸੰਸਕਾਰ ਕਰਕੇ। ਅਖੀਰ ਤੱਕ ਉਹ ਡਟਿਆ ਪਰਿਵਾਰ ਤੇ ਸਰਕਾਰ ਨੂੰ ਇਹ ਝੁਕਣਾ ਪਿਆ। ਜਿਹੜੀ ਅਸੀਂ ਬਾਈ ਤਰੀਕ ਨੂੰ ਕਹੀ ਸੀ ਗੱਲ ਵੀ zero number F I R ਹੋ ਜਾਂਦੀ ਹੁੰਦੀ ਹੈ ਜੇ ਜਿਹੜੀ ਹਦੂਦ ਹੈ ਉਹਦੀ ਨਿਸ਼ਾਨਦੇਹੀ ਕਲੀਅਰ ਨਹੀਂ ਵੀ ਕਿਹੜੀ ਥਾਂ 'ਚ ਹੈਗਾ, Punjab 'ਚ ਹਰਿਆਣੇ 'ਚ, ਫਿਰ ਵੀ ਐਫ ਆਈ ਆਰ ਹੋ ਜਾਂਦੀ ਹੈ। ਪਰ ਉੱਤੇ ਸਾਡੀ ਗੱਲ ਉਹਨਾਂ ਨੇ ਨਹੀਂ ਮੰਨੀ। ਪਰ ਹੁਣ ਕੱਲ੍ਹ ਉਸੇ ਗੱਲ ਤੇ ਆਈ ਹੈ ਜਿਹੜੇ ਅਸੀਂ ਬਾਈ ਤਰੀਕ ਨੂੰ ਕਹੀ ਸੀ, ਜੇ ਬਾਈ ਤਰੀਕ ਨੂੰ ਹੀ ਹੋ ਜਾਂਦਾ।
ਫੁੱਲ ਸਾਹਿਬ, ਫੁੱਲ ਸਾਹਿਬ, ਹੁਣ ਬੜੇ ਤਰ੍ਹਾਂ ਦੇ ਇਹ ਵੀ ਸਵਾਲ ਖੜੇ ਹੋ ਰਹੇ ਆ ਕਿ ਅਣਪਛਾਤਿਆਂ ਦੇ ਖਿਲਾਫ ਐਫ ਆਰ ਦਰਜ ਕਰ ਦਿੱਤੀ, ਕੀ ਜਥੇਬੰਦੀਆਂ ਇਸ ਚੀਜ਼ ਤੋਂ ਸੰਤੁਸ਼ਟ ਹੈਗੀਆਂ?
ਦੇਖੋ ਜੀ, ਉੱਥੇ ਇਹ ਹੋਇਆ ਵੀ ਜਿਹੜੇ ਨੇ ਬੰਦੇ ਨੇ ਗੋਲੀ ਮਾਰੀ ਹੈ ਉਹਦੀ ਹਜੇ ਉਹਦੀ ਉਹਦੀ ਆਇਡੈਂਟੀਫਿਕੇਸ਼ਨ ਜਾਂ ਉਹਦੀ ਸ਼ਨਾਖਤ ਨਹੀਂ ਹੋਈ ਉਹਦੀ।
ਇਹ ਇਹ ਅਸੀਂ ਵੀ ਅ, ਪਰ ਜਿਹੜੀ ਇਹਦੇ ਗੱਲ 'ਚ ਕੋਈ ਰੌਲਾ ਨਹੀਂ ਵੀ ਹਰਿਆਣੇ ਦੀ ਪੁਲਿਸ ਹੈ ਜਿਹੜੀ ਜਿਹੜੀ ਤਾਇਨਾਤ ਸੀਗੀ ਇੱਕੀ ਤਰੀਕ ਨੂੰ ਟਿੱਕਰੀ ਬਾਰਡਰ ਤੇ, ਉਹਨਾਂ ਨੂੰ ਪਤਾ ਹੀ ਹੈ ਕਿਹਨੂੰ ਤਾਇਨਾਤ ਕੀਤਾ ਸੀਗਾ। ਉਹ ਉਹਦੀ ਕੋਈ ਸ਼ਨਾਖਤ ਕਰਨ ਦੀ ਲੋੜ ਨਹੀਂ, ਉਹ ਹੈਗੀ ਆ। ਪਰ ਉਹਨਾਂ ਚੋਂ ਜਿਹੜੀ ਤਾਇਨਾਤ ਫੋਰਸ ਦੇ ਵਿੱਚੋਂ ਜਿਹੜਾ ਪਿੰਨ ਪੁਆਇੰਟ ਕਰਨਾ ਸਿੰਗਲ ਜਿਹੜਾ ਬੰਦੇ ਨੂੰ, ਉਹਦੀ ਜ਼ਰੂਰ ਹਜੇ ਅਸੀਂ ਸਮਝਦੇ ਵੀ ਅਣਪਛਾਤਾ ਹੈਗਾ। ਅਸੀਂ ਇਹ ਵੀ ਚਾਹੁੰਦੇ ਆ ਵੀ ਬਿਨਾਂ ਅ, ਜਿਹੜਾ ਹੈਗਾ ਅ, ਸ਼ੱਕ ਦੇ ਆਧਾਰ ਤੇ ਜਾਂ ਬਿਨਾਂ ਪੜਤਾਲ ਤੋਂ ਕਿਸੇ ਦਾ ਨਾਂ ਨਹੀਂ ਪੈਣਾ ਚਾਹੀਦਾ। ਉਹਦੀ ਪੂਰੀ ਸ਼ਨਾਖਤ ਹੋ ਕੇ, ਪੂਰੀ ਪੜਤਾਲ ਹੋ ਕੇ, ਕਿਉਂਕਿ ਜੇ ਇਹਨੇ ਪੜਤਾਲ ਕਰਨਾ ਚਾਹਣ ਤਾਂ ਇਹਨਾਂ ਨੂੰ ਕੋਈ ਔਖਾ ਨਹੀਂ, ਇਹ ਸਰਕਾਰ ਨੂੰ ਕੋਈ ਔਖਾ ਨਹੀਂ ਆਪਦੀ ਕਮੇਟੀ ਬਣਾਉਣ ਤੇ ਮਿੱਥੇ ਸਮੇਂ ਦੇ ਵਿੱਚ ਛੇਤੀ ਤੋਂ ਛੇਤੀ ਉਹ ਜਿਹੜਾ ਦੋਸ਼ੀ ਹੈਗਾ ਉਹ ਉਹਦੀ ਸ਼ਨਾਖਤ ਕਰਨ, ਉਹਨੂੰ ਪਿੰਨ ਪੁਆਇੰਟ ਕਰਨ।
ਠੀਕ ਹੈ।
ਇਹ।